ਤਰਨਤਾਰਨ ਦੇ ਵਿੱਚ ਦੱਸਦੇ ਕਿ ਬਦਮਾਸ਼ਾਂ ਦਾ ਐਨਕਾਊਂਟਰ ਹੋਇਆ ਹੈ। ਬਦਮਾਸ਼ਾਂ ਨੇ ਪੁਲਿਸ ਤੇ ਗੋਲੀਆਂ ਚਲਾਈਆਂ ਨੇ। ਤਾਂ ਨਾਕੇਬੰਦੀ ਦੌਰਾਨ ਪੁਲਿਸ ਦੇ ਰੋਕਣ ਤੇ ਫਾਇਰਿੰਗ ਕੀਤੀ ਗਈ ਹੈ। ਜਵਾਬੀ ਕਾਰਵਾਈ ਦੇ ਵਿੱਚ ਇੱਕ ਬਦਮਾਸ਼ ਦੀ ਲੱਤ 'ਚ ਗੋਲੀ ਲੱਗੀ ਹੈ ਔਰ ਗੁਰਸੇਵਕ ਸਿੰਘ ਬੰਬ ਦੇ ਵਜੋਂ ਜਿਹੜਾ ਗੈਂਗਸਟਰ ਹੈ ਉਸ ਦੀ ਪਛਾਣ ਹੋਈ ਹੈ। ਤਾਂ ਦੂਜਾ ਬਦਮਾਸ਼ ਮੌਕੇ ਤੋਂ ਫਰਾਰ ਹੋ ਗਿਆ ਹੈ। ਸੱਤਾ ਨੌਸ਼ਹਿਰਾ ਗਰੁੱਪ ਦੇ ਗੁਰਗੇ ਦੋਵੇਂ ਸਨ ਔਰ ਮੁਲਜ਼ਮ ਦੇ, ਔਰ ਖਾਸ ਤੌਰ ਤੇ ਦੱਸਦੀ ਕਿ ਪੁਲਿਸ ਨੇ ਮਾਮਲਾ ਦਰਜ ਕਰ ਲਿਆ, ਅੱਗੇ ਦੀ ਜਾਂਚ ਸ਼ੁਰੂ ਕੀਤੀ ਹੈ। ਪਰ ਮੌਕੇ ਦੀਆਂ ਤਸਵੀਰਾਂ ਜਿਹੜੀਆਂ ਨੇ ਕੁਝ ਸਾਹਮਣੇ ਆਈਆਂ ਨੇ ਤਾਂ ਐਨਕਾਊਂਟਰ ਹੋਇਆ ਹੈ, ਯਾਨੀ ਕਿ ਬਦਮਾਸ਼ਾਂ ਤੇ ਪੁਲਿਸ ਦੇ ਵਿਚਾਲੇ ਗੋਲੀਆਂ ਚੱਲੀਆਂ ਨੇ। ਦਰਅਸਲ ਨਾਕੇਬੰਦੀ ਦੌਰਾਨ ਗੈਂਗਸਟਰ ਜਿਹੜੇ ਦੋਵੇਂ ਜਾ ਰਹੇ ਸਨ, ਤਾਂ ਜਦੋਂ ਪੁਲਿਸ ਨੇ ਇਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਤਾਂ ਫਿਰ ਇਹਨਾਂ ਨੇ ਫਰਾਰ ਹੋਣ ਦੀ ਕੋਸ਼ਿਸ਼ ਕੀਤੀ ਔਰ ਫਿਰ ਜਦੋਂ ਪੁਲਿਸ ਨੇ ਪਿੱਛਾ ਕੀਤਾ ਤਾਂ ਪੁਲਿਸ ਤੇ ਗੋਲੀਆਂ ਚਲਾ ਦਿੱਤੀਆਂ ਗਈਆਂ ਔਰ ਜਵਾਬੀ ਕਾਰਵਾਈ ਪੁਲਿਸ ਨੇ ਉਦੋਂ ਕੀਤੀ। ਪੁਲਿਸ ਨੇ ਵੀ ਗੋਲੀਆਂ ਚਲਾਈਆਂ ਉਹਨਾਂ ਗੈਂਗਸਟਰਾਂ ਦੇ, ਤਾਂ ਉਸ ਦੇ ਚੱਲਦੇ ਇੱਕ ਗੈਂਗਸਟਰ ਜ਼ਖਮੀ ਹੋਇਆ ਹੈ। ਗੁਰਸੇਵਕ ਸਿੰਘ ਬੰਬ ਦੇ ਵਜੋਂ ਉਸ ਦੀ ਪਛਾਣ ਹੋਈ ਹੈ। ਹਾਲਾਂਕਿ ਦੂਜਾ ਜਿਹੜਾ ਹੈ ਉਹ ਫਰਾਰ ਹੋਣ ਦੇ ਵਿੱਚ ਕਾਮਯਾਬ ਹੋ ਗਿਆ। ਲਗਾਤਾਰ AGTF ਹੋਵੇ ਔਰ ਖਾਸ ਤੌਰ ਤੇ ਪੁਲਿਸ ਆਮ ਅਧਿਕਾਰੀ ਹੋਣ, ਤਾਂ ਲਗਾਤਾਰ ਗੈਂਗਸਟਰਾਂ ਦੇ ਖਿਲਾਫ ਔਰ ਅਜਿਹੇ ਇਹ ਤਸਕਰ ਖਾਸ ਤੌਰ ਤੇ ਜਿਨ੍ਹਾਂ ਦੇ ਵੱਲੋਂ ਹਥਿਆਰਾਂ ਦੀ ਵਰਤੋਂ ਕਰਕੇ ਜਿਹੜੇ ਵੱਖੋ-ਵੱਖ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾਂਦਾ, ਉਹਨਾਂ ਤੇ ਸ਼ਿਕੰਜਾ ਕੱਸਿਆ ਜਾ ਰਿਹਾ ਹੈ। ਅਜਿਹੇ ਦਾ ਹੀ ਇੱਕ ਹਿੱਸਾ ਹੈ। ਤਾਂ ਗੈਂਗਸਟਰ ਜਿਹੜਾ ਹੈ ਉਹ ਜ਼ਖਮੀ ਹੋਇਆ, ਉਸ ਦੀ ਪਛਾਣ ਗੁਰਸੇਵਕ ਸਿੰਘ ਬੰਬ ਦੇ ਵਜੋਂ ਹੋਈ ਹੈ।
ਤਾਂ ਪੁਲਿਸ ਅਤੇ ਬਦਮਾਸ਼ ਵਿਚਾਲੇ ਇੱਕ ਐਨਕਾਊਂਟਰ ਮੁਕਾਬਲਾ ਹੋਇਆ ਹੈ। ਦੱਸ ਦਈਏ ਕਿ ਫਤਿਹਾਬਾਦ ਦੇ ਨੇੜੇ ਐਨਕਾਊਂਟਰ ਮੁਕਾਬਲਾ ਹੋਇਆ, ਜਿਸ ਦੇ ਵਿੱਚ ਇੱਕ ਵਿਦੇਸ਼ ਬੈਠੇ ਗੈਂਗਸਟਰ ਸੱਤੇ ਦਾ ਗੁਰਗਾ ਦੱਸਿਆ ਜਾ ਰਿਹਾ, ਜੋ ਕਿ ਬੰਮ ਨਾਮ ਦਾ ਵਿਅਕਤੀ ਸੀ, ਉਸ ਦੇ ਜਿਹੜੀ ਆ ਗੋਲੀ ਲੱਗੀ ਹੈ। ਤਰਨਤਾਰਨ ਦੇ ਐਸਐਸਪੀ ਰਵਜੋਤ ਕੌਰ ਮੈਮ ਜਿਹੜੇ ਨੇ ਪਹੁੰਚੇ ਨੇ। ਮੈਮ, ਸਾਰਾ ਕੀ ਮਾਮਲਾ ਹੋਇਆ ਸੀ ਔਰ ਕਿਸ ਤਰੀਕੇ ਨਾਲ ਇਹਨਾਂ ਨੂੰ ਫੜਿਆ ਗਿਆ?
ਜੀ, ਮਾਨਯੋਗ ਡੀਜੀਪੀ ਸਾਹਿਬ ਪੰਜਾਬ ਦੇ ਦਿਸ਼ਾ ਨਿਰਦੇਸ਼ ਹੇਠ ਜਿਹੜਾ ਪੂਰੇ ਇਲਾਕੇ ਦੇ ਵਿੱਚ ਮਾੜੇ ਅਨਸਰਾਂ ਦੇ ਖਿਲਾਫ ਨਾਕਾਬੰਦੀ ਕੀਤੀ ਜਾ ਰਹੀ ਹੈ, ਉਸ ਮੁਹਿੰਮ ਤਹਿਤ ਇਹ ਜਿਹੜਾ ਬਾਬਾ ਡੰਡੇ ਵਾਲੇ ਪੁਲ ਹੈਗਾ ਇਹ ਗੋਇੰਦਵਾਲ ਸਾਹਿਬ 'ਚ, ਇੱਥੇ ਨਾਕਾਬੰਦੀ ਕੀਤੀ ਗਈ ਸੀਗੀ। ਇੱਕ ਬਿਨਾਂ ਨੰਬਰ ਤੋਂ ਸਵਿਫਟ ਗੱਡੀ ਜਦੋਂ ਨਾਕੇ ਦੇ ਨੇੜੇ ਆਈ ਤਾਂ ਪੁਲਿਸ ਪਾਰਟੀ ਨੇ ਰੋਕ ਕੇ ਚੈਕਿੰਗ ਕਰਨ ਲਈ ਜਦੋਂ ਹੱਥ ਵਿਖਾਇਆ ਤਾਂ ਉਹ ਪਹਿਲਾਂ ਹੀ ਗੱਡੀ ਮੋੜ ਕੇ ਨਾਕੇ ਤੋਂ ਪਹਿਲਾਂ ਉਹਨਾਂ ਨੇ ਉਧਰੋਂ ਫਰਾਰ ਹੋਣ ਦੀ ਕੋਸ਼ਿਸ਼ ਕੀਤੀ। ਪੁਲਿਸ ਪਾਰਟੀ ਵੱਲੋਂ ਇਸ ਗੱਡੀ ਨੂੰ ਚੇਸ ਕੀਤਾ ਗਿਆ ਤਾਂ ਜਿਹੜੀ ਗੱਡੀ ਸੀਗੀ ਉਹ ਸੜਕ ਤੋਂ ਥੱਲੇ ਲੈ ਗਈ। ਉਸ ਦੌਰਾਨ ਇਸ ਗੱਡੀ 'ਚ ਦੋ ਬੰਦੇ ਜਿਹੜੇ ਸੀਗੇ ਉਹ ਸੀਗੇ, ਇੱਕ ਡਰਾਈਵਰ ਤੇ ਕੋ ਡਰਾਈਵਰ ਸੀਟ 'ਚ ਦੋ ਬੰਦੇ ਸਵਾਰ ਸੀਗੇ ਤੇ ਉਹਨਾਂ ਨੇ ਗੱਡੀ 'ਚੋਂ ਥੱਲੇ ਉਤਰ ਕੇ ਪੁਲਿਸ ਪਾਰਟੀ ਤੇ ਫਾਇਰਿੰਗ ਸ਼ੁਰੂ ਕਰ ਦਿੱਤੀ। ਜਵਾਬੀ ਫਾਇਰਿੰਗ ਦੇ ਵਿੱਚ ਇੱਕ ਗੁਰਸੇਵਕ ਸਿੰਘ ਏਲੀਅਸ ਬੰਬ ਨਾਮ ਦਾ ਜਿਹੜਾ ਬੰਦਾ ਸੀ, ਉਹਨੂੰ ਲੱਤ 'ਚ ਗੋਲੀ ਲੱਗੀ ਹੈ। ਉਹਨੂੰ ਇਮੀਡੀਏਟਲੀ ਫਰਸਟ ਏਡ ਦੇ ਲਈ ਹਸਪੀਟਲ ਲੈ ਕੇ ਗਈ ਹੈ ਪੁਲਿਸ।